ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਜ ਨਵੇਂ ਹਾਣ ਦੀ ਤੇ ਚੰਗੀ ਬਾਡੀ ਵਾਲੀ ਸੋਹਣੇ ਕੱਦ ਕਾਠ ਵਾਲੀ ਨੁਕਰੀ ਘੋੜੀ ਦਿਖਾਉਣੀ ਆ, ਜਿਹੜੀ ਕਿ for sale ਆ। ਇਹ ਘੋੜੀ ਮਿੱਤਰੋ ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਮੂਮ, ਪਿੰਡ ਦਾ ਨਾਮ ਆ ਮੂਮ, ਉੱਥੇ ਬਾਈ ਹਰਪ੍ਰੀਤ ਦੇ ਕੋਲੇ ਸੇਲ ਆ। ਸੋ ਮਲੂਕੇ ਵਾਲੇ ਅਲਵੰਦ ਦੀ ਇਹ ਧੀ ਆ ਦੋਸਤੋ। ਉਮਰ ਇਹਦੀ ਸਵਾ ਤਿੰਨ ਸਾਲ ਆ ਤੇ ਕੱਦ ਇਹਦਾ ਮਿਣਤੀ ਵਾਲਾ ਤਰੇਹਠ ਇੰਚ ਆ। ਪ੍ਰੋਪਰ ਜਿਹੜੀ ਹਾਈਟ ਆ, ਜਦੋਂ ਮਰਜ਼ੀ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ, ਮਿਣ ਸਕਦੇ ਹੋ। ਤਰੇਹਠ ਇੰਚ ਇਹਦੀ ਹਾਈਟ ਆ। ਪੈਰਾਂ ਪੂਰਾਂ ਦੀ ਬੜੀ ਮਜ਼ਬੂਤ ਆ, ਬਾਕੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਮੂੰਹ ਮਹਾਂਦਰੇ ਦੀ ਘੋੜੀ ਸੋਹਣੀ ਆ, ਸੁਨੱਖਾ ਮੂੰਹ ਆ ਤੇ ਕੰਨਾਂ ਦੇ ਵਿੱਚ ਥੋੜੀ ਥੋੜੀ ਕੁੰਡੀ ਵੀ ਬਣਦੀ ਆ, ਸ਼ਕੀਨ ਕੰਨ ਆ। ਲੈਂਥ ਲੁੰਥ ਘੋੜੀ ਦੀ ਚੰਗੀ ਆ ਤੇ ਮਜ਼ਬੂਤ ਵੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ। ਸੋ ਮੌਕੇ ਤੇ ਘੋੜੀ ਖਾਲੀ ਆ, ਮੇਟ ਨਹੀਂ ਕਰਾਈ ਵੀ, ਤੇ ਇਹ ਬਾਈ ਹੁਣਾਂ ਦੇ ਘਰ ਦੀ ਹੋਈ ਆ। ਘਰੇ ਹੀ ਇਹਦਾ ਜਨਮ ਹੋਇਆ ਹਰਪ੍ਰੀਤ ਬਾਈ ਦੇ ਘਰੇ, ਤੇ ਇਹਦੀ ਜਿਹੜੀ ਮਾਂ ਗੀ ਉਹ ਵੀ ਬਾਈ ਹੁਣਾਂ ਦੇ ਘਰੇ ਹੀ ਆ। ਨੀਲੀ ਚੰਬੀ ਘੋੜੀ ਆ, ਉਹ ਤੁਸੀਂ ਆ ਕੇ ਦੇਖ ਸਕਦੇ ਹੋ। ਚੰਗੀ ਘੋੜੀ ਆ ਉਹ ਵੀ, ਬੈੱਡ ਬਾਡੀ ਦੀ ਬਹੁਤ ਜ਼ਿਆਦਾ ਖੁੱਲੀ ਆ। ਤੇ ਬਾਕੀ ਮਲੂਕੇ ਵਾਲੇ ਅਲਵੰਦ ਬਾਰੇ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ, ਉਹ ਵੀ ਬੜਾ ਚੰਗਾ ਨਾਮੀ ਘੋੜਾ ਹੋਇਆ। ਬੱਚੇ ਉਹਦੇ ਬਾਡੀਦਾਰ ਖੁੱਲੇ ਆਏ ਆ, ਚੰਗੇ ਕੱਦ ਕਾਠ ਵਾਲੇ ਆਏ ਆ। ਸੋ ਮਲੂਕੇ ਵਾਲੇ ਅਲਵੰਦ ਦੀ ਇਹ ਧੀ ਆ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਦੀ ਜਿਹੜੀ ਮਾਂ ਗੀ ਉਹ ਬਾਈ ਹੁਣਾਂ ਦੇ ਘਰੇ ਹੀ ਆ ਘੋੜੀ, ਹੋਮ ਬਰੀਡ ਬੱਚੀ ਆ ਇਹ। ਸਵਾ ਤਿੰਨ ਸਾਲ ਇਸ ਘੋੜੀ ਦੀ ਉਮਰ ਹੋ ਗਈ। ਮੌਕੇ ਤੇ ਖਾਲੀ ਆ ਦੋਸਤੋ ਤੇ ਅੰਦਰ ਦੀ ਬਿਲਕੁਲ ਸਾਫ਼ ਆ। ਸੋ ਮੂਮ ਪਿੰਡ ਵਾਲੇ ਬਾਈ ਹਰਪ੍ਰੀਤ ਦਾ ਕੰਟੈਕਟ ਨੰਬਰ ਤੁਸੀਂ ਕਰ ਲਓ ਨੋਟ, ਬਾਹਠ ਅੱਠ ਸੌ ਬਿਆਲੀ ਉੱਨੀ ਛੇ ਸੌ ਤਿਹੱਤਰ, ਇਸ ਨੰਬਰ ਤੇ ਤੁਸੀਂ ਕਾਲ ਕਰ ਲਿਓ। ਮਾੜੇ ਮੋਟੇ ਕਹਿਰੇ ਸਪੌਟ ਬਿੰਦੀਆਂ ਹੈਗੀਆਂ ਨੇ ਤੇ ਬਾਕੀ ਵੈਸੇ ਘੋੜੀ ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ, ਸਾਊ ਸ਼ਰੀਫ ਘੋੜੀ ਆ। ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਇਹਨੂੰ ਤੁਸੀਂ ਬੱਚਿਆਂ ਤੇ ਲਾ ਕੇ ਬਰੀਡਿੰਗ ਕਰਾ ਕੇ ਚੰਗੇ ਵੱਡੇ ਬੱਚੇ ਲੈ ਸਕਦੇ ਹੋ, ਕਿਉਂਕਿ ਤਰੇਹਠ ਇੰਚ ਮਿਣਤੀ ਵਾਲੀ ਹਾਈਟ ਬਹੁਤ ਹੋ ਜਾਂਦੀ ਆ। ਬਾਡੀ ਦੀ ਵੀ ਖੁੱਲੀ ਆ ਘੋੜੀ, ਲੈਂਥ ਵੀ ਚੰਗੀ ਆ, ਅੰਗਾਂ ਪੈਰਾਂ ਦੀ ਸਾਫ਼ ਆ। ਸੋ ਹੁਣ ਮੈਂ ਤੁਹਾਨੂੰ ਪਿੰਡ ਦਾ ਐਡਰੈਸ ਦੱਸਦਾ। ਬਰਨਾਲੇ ਤੋਂ ਤਕਰੀਬਨ ਇਹ ਪੱਚੀ ਛੱਬੀ ਕਿਲੋਮੀਟਰ ਦੂਰ ਆ ਪਿੰਡ ਮੂਮ। ਤੇ ਜੇ ਆਪਾਂ ਬਰਨਾਲੇ ਤੋਂ ਆਪਾਂ ਰਾਏਕੋਟ ਬੰਨੀ ਨੂੰ ਜਾਂਦੇ ਹਾਂ ਤਾਂ ਰਸਤੇ 'ਚ ਪਿੰਡ ਆਉਂਦਾ ਮਹਿਲ ਕਲਾਂ। ਮਹਿਲ ਕਲਾਂ ਤੋਂ ਇਹ ਤਕਰੀਬਨ ਅੱਠ ਸਾਢੇ ਅੱਠ ਕਿਲੋਮੀਟਰ ਮੇਨ ਹਾਈਵੇ ਤੋਂ, ਬਰਨਾਲੇ ਲੁਧਿਆਣੇ ਵਾਲੇ ਹਾਈਵੇ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ ਅੱਠ ਕਿਲੋਮੀਟਰ ਦੂਰ ਪਿੰਡ ਪੈਂਦਾ ਗਾ ਮੂਮ। ਬਾਈ ਹਰਪ੍ਰੀਤ ਨੂੰ ਤੁਸੀਂ ਫੋਨ ਲਾ ਲਿਓ। ਘੋੜੀ ਦਾ ਜਿਹੜਾ ਰੇਟ ਆ ਉਹ ਤੁਹਾਡੇ ਨਾਲ ਫੋਨ ਤੇ ਗੱਲਬਾਤ ਹੋਊਗੀ। ਹੋਮ ਬਰੀਡ ਘੋੜੀ ਆ, ਇਹਦੀ ਮਾਂ ਵੀ ਬਾਈ ਹੁਣਾਂ ਦੇ ਘਰੇ ਹੀ ਆ। ਸੋ ਕਾਲ ਕਰ ਲਿਓ ਬਾਈ ਹਰਪ੍ਰੀਤ ਨੂੰ, ਨੰਬਰ ਆਪਾਂ ਸਕਰੀਨ ਤੇ ਦੇਤਾ। ਘੋੜੀ ਚੰਗੀ ਬਹੁਤ ਆ, ਸੁਭਾਅ ਦੀ ਬੜੀ ਸ਼ਾਂਤ ਆ ਤੇ ਹੱਡਾਂ ਪੈਰਾਂ ਦੀ ਬੜੀ ਖੁੱਲੀ ਆ, ਸੋਹਣੀ ਘੋੜੀ ਆ ਮਿੱਤਰੋ।